ਇੱਧਰ ਦੀ ਵਿਖਾ, ਗਜਾ ਕਰਦੇ ਆ। ਮੈਂ ਹਮੇਸ਼ਾ ਹੀ ਕਹਿੰਦਾ ਨਾ, ਗਜਾ ਦਾ ਕੰਮ ਸਭ ਤੋਂ ਔਖਾ, ਸਭ ਤੋਂ ਔਖਾ ਕੰਮ ਗਜਾ ਦਾ। ਲਫਾਫਾ ਮੰਗਿਆ, ਕਹਿੰਦਾ ਵੀ ਸਿਰ ਗੱਲਾ ਹੁੰਦਾ ਵਾ। ਘਰ ਘਰ ਜਾ ਕੇ ਜਿਹੜਾ ਗਜਾ ਕਰਨੀ, ਇਹ ਬਹੁਤ ਔਖਾ ਕੰਮ ਆ ਤੇ ਸੇਵਾ ਵੀ ਬਹੁਤ ਵੱਡੀ ਆ, ਹਰੇਕ ਬੰਦਾ ਨਹੀਂ ਕਰਦਾ। ਠੀਕ ਆ, ਤੇ ਨਾਲ ਆ ਮੈਨੂੰ ਬੜਾ ਦਿਲ ਚਲਾਇਓ ਮਹਾਰਾਜ ਜੀ। ਆ ਸਪੀਕਰ ਲੱਗਾ ਇਹਨਾਂ ਦੇ, ਕੀਰਤਨ ਸੁਣਦੇ ਰਹਿੰਦੇ, ਕਦੇ ਪਾਠ ਸੁਣਦੇ ਰਹਿੰਦੇ ਆ। ਤੇ ਆ ਲੈ ਚਲਾਇਓ ਇਹਨੂੰ, ਆਵਾਜ਼ ਕਰਿਓ ਜੀ। ਲੈ ਆਨੰਦ ਨਾ ਵਧੀਆ ਲੱਗਦਾ ਵਾ। ਇਹ ਚੀਜ਼ਾਂ ਜ਼ਰੂਰੀ ਵੀ ਆ। ਹੋ ਸਕਦਾ ਬਹੁਤੇ ਪਿੰਡਾਂ ਦੇ ਵਿੱਚ ਗਜਾ ਨਾ ਹੁੰਦੀ ਹੋਵੇ ਤੇ ਪਰ ਸਾਡੇ ਪਿੰਡ ਦੇ ਵਿੱਚ ਜਾਂ ਹੋਰ ਬਹੁਤੇ ਪਿੰਡਾਂ ਦੇ ਵਿੱਚ, ਪਿੰਡ ਦੇ ਵਿੱਚੋਂ ਇਕੱਠਾ ਹੁੰਦਾ ਵਾ ਪ੍ਰਸ਼ਾਦਾ ਜਲ ਪਾਣੀ। ਬਾਬਾ ਜੀ ਮਾੜੀ ਆਵਾਜ਼ ਘੱਟ ਕਰਿਓ। ਇਕੱਠਾ ਕਰਕੇ ਪਹਿਲਾਂ ਦੁੱਧ ਤੇ ਪ੍ਰਸ਼ਾਦੇ ਤੇ ਬਾਕੀ ਗੁਰਦੁਆਰਾ ਸਾਹਿਬ ਵੀ ਲੈਂਦੇ ਆ ਤੇ ਬਾਅਦ ਦੇ ਵਿੱਚ ਉਹੀ ਪ੍ਰਸ਼ਾਦਾ ਤੇ ਸਾਰਾ ਲੋੜਵੰਦ ਆ ਕੇ ਛਕਦੇ ਆ। ਕੋਈ ਵੀ ਆ ਕੇ ਛਕ ਸਕਦਾ ਵਾ, ਲੱਸੀ ਦੁੱਧ ਸਾਰਾ ਮਤਲਬ ਉੱਥੇ ਤਿਆਰ ਹੁੰਦਾ ਵਾ। ਵਧੀਆ ਇੱਕ ਚੰਗੀ ਸੇਵਾ ਕਹਿ ਲਈਏ ਯਾਰ।